ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A R collection. ਅੱਜ ਦੀ ਵੀਡੀਓ ਆਪਾਂ cotton ਦੇ ਸੂਟਾਂ ਦੇ ਉੱਪਰ ਲੈ ਕੇ ਆਏ ਆ। ਇਹਦੇ ਵਿੱਚ ਆਪਾਂ ਤੁਹਾਨੂੰ ਮਸਲੀਨ cotton ਦੇ ਸੂਟ, ਗਲੇਸ cotton ਦੇ ਸੂਟ ਤੇ cotton ਦੀ ਵੈਰਾਈਟੀ ਹੀ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਕਿ ਤੁਸੀਂ ਸਾਰਿਆਂ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਕਿ ਆਪਾਂ ਪ੍ਰਾਈਸ ਵੀ ਨਾਲ-ਨਾਲ ਦੱਸੀਏ, ਤੇ ਇਸ ਵੀਡੀਓ ਦੇ ਵਿੱਚ ਆਪਾਂ ਸਭ ਦੇ ਪ੍ਰਾਈਸ ਤੁਹਾਨੂੰ ਨਾਲ-ਨਾਲ ਦੱਸਾਂਗੇ। ਔਰ ਜਿਨ੍ਹਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਇਹ ਸਾਡਾ ਫਸਟ ਆਰਟੀਕਲ ਹੈ ਜੀ, ਮਸਲੀਨ cotton ਦੇ ਉੱਪਰ। ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਹੈ, ਬਹੁਤ ਸੋਹਣਾ ਕਲਰ ਹੈ ਜੀ, ਲਵੈਂਡਰ ਕਲਰ। ਚੈੱਕ ਕਰੋ ਇਸ ਦਾ ਨੈਕ ਦਾ ਵਰਕ, ਬਹੁਤ ਸੋਹਣੀ ਲੈਸ ਲੱਗੀ ਹੋਈ ਹੈ ਨੈਕ ਦੇ ਉੱਪਰ। ਪੂਰਾ ਗਰਲਿਸ਼ ਆਈਟਮ ਦੇ ਉੱਪਰ ਹੈ ਜੀ ਸੂਟ। ਇਸ ਦਾ ਘੇਰਾ ਚੈੱਕ ਕਰੋ, ਘੇਰੇ ਤੇ ਬਹੁਤ ਸੋਹਣੀ embroidery ਹੋਈ ਹੈ। ਬਾਟਮ ਇਸ ਦੇ ਨਾਲ ਆਏਗੀ ਸ਼ੰਟੂਨ ਦੀ ਔਰ ਦੁਪੱਟਾ ਔਰਗੈਂਜ਼ਾ ਦਾ। ਬਹੁਤ ਸੋਹਣਾ ਦੁਪੱਟਾ ਹੈ ਜੀ, ਵਨ ਸਾਈਡ ਵਰਕ ਹੈ। ਸੈਕੰਡ ਕਲਰ ਇਸ ਦੇ ਵਿੱਚ ਆਏਗਾ ਪੀਕੌਕ ਕਲਰ। ਬਹੁਤ ਸੋਹਣੀਆਂ ਉੱਪਰ ਕਲੀਆਂ ਬਣੀਆਂ ਹੋਈਆਂ ਜੀ ਲੈਸ ਦੇ ਨਾਲ। ਪ੍ਰਾਈਸ ਹੈ ਜੀ ਇਸ ਦਾ ਚੌਦਾਂ ਸੌ। ਬਹੁਤ ਸੋਹਣਾ ਸੂਟ ਹੈ ਜੀ, ਸਟੱਫ ਬਹੁਤ ਸੋਹਣਾ ਹੈ ਮਸਲੀਨ cotton ਦਾ ਔਰ ਦੁਪੱਟਾ ਬਹੁਤ ਸੋਹਣਾ ਹੈ, ਔਰਗੈਂਜ਼ਾ, ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਵਨ ਸਾਈਡ ਵਰਕ ਆਏਗਾ। ਇਸ ਦਾ ਥਰਡ ਕਲਰ ਹੈ ਜੀ। ਸਟੱਫ ਬਹੁਤ ਵਧੀਆ ਹੈ ਜੀ, ਫੈਬਰਿਕ ਬਹੁਤ ਸੋਹਣਾ ਹੈ। ਇਸ ਦਾ ਦੁਪੱਟਾ ਹੈ ਜੀ। ਕਲਰ ਬਹੁਤ ਪਿਆਰੇ ਆ ਗਏ ਆ ਮਸਲੀਨ cotton ਦੇ ਉੱਪਰ। ਜਿਨ੍ਹਾਂ ਨੇ ਵੀ ਇਹ ਸੂਟ ਬਾਏ ਕਰਨਾ ਹੈ, ਇਸ ਦਾ ਆਰਡਰ ਕਰਨ ਦਾ ਤਰੀਕਾ ਬਿਲਕੁਲ ਸਿੰਪਲ ਹੈ। ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ, ਤੁਸੀਂ ਇਸ ਦਾ ਜੋ ਵੀ ਆਰਟੀਕਲ ਤੁਹਾਨੂੰ ਪਸੰਦ ਹੈ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਚੌਦਾਂ ਸੌ। ਬਹੁਤ ਸੋਹਣਾ ਕਲਰ ਹੈ, ਮਸਟਰਡ ਜਿਹਾ ਕਲਰ ਹੈ ਜੀ। ਇਹ ਨੈਕਸਟ ਆਰਟੀਕਲ ਜੀ ਆਪਣੇ ਕੋਲ ਗਲੇਸ cotton ਦੇ ਉੱਪਰ ਆਇਆ ਆ, ਬਹੁਤ ਸੋਹਣੇ ਕਲਰ ਆਏ ਆ, ਥ੍ਰੈਡ ਵਰਕ ਹੋਇਆ ਆ ਸੂਟਾਂ ਦੇ ਉੱਪਰ। ਆਪਾਂ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਉਂਦੇ ਆ। ਗਲੇਸ cotton ਦਾ ਸ਼ਰਟ ਆਏਗੀ, ਬਾਟਮ ਇਸ ਦੀ ਸ਼ੰਟੂਨ ਦੇ ਉੱਪਰ ਆਏਗੀ ਜੀ। ਚੈੱਕ ਕਰੋ, ਹੌਟ ਪਿੰਕ ਜਿਹਾ ਕਲਰ ਹੈ ਜੀ। ਨੈਕ ਦਾ ਵਰਕ ਚੈੱਕ ਕਰੋ, ਨੈਕ ਤੇ ਬਹੁਤ ਸੋਹਣਾ ਥ੍ਰੈਡ ਵਰਕ ਹੋਇਆ ਹੈ। ਘੇਰੇ ਦਾ ਵਰਕ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਹੋਈ ਹੈ। ਔਰ ਇਸ ਦਾ ਮਸਲੀਨ cotton ਦਾ ਦੁਪੱਟਾ ਆਏਗਾ।
ਦੁਪੱਟੇ ਦੇ ਉੱਪਰ ਦੋਨੋਂ ਸਾਈਡ ਵਰਕ ਹੋਇਆ ਹੈ ਜੀ, ਬਹੁਤ ਸੋਹਣਾ ਵਰਕ ਹੋਇਆ। ਵਰਕ ਚੈੱਕ ਕਰੋ ਜੀ, ਬਹੁਤ ਸੋਹਣਾ ਕੱਟ ਵਰਕ ਹੋਇਆ ਆ। ਬਹੁਤ ਸੋਹਣਾ ਕਲਰ ਆ। ਰੇਂਜ ਵੀ ਬਹੁਤ ਪਿਆਰੀ ਹੈ, ਬਹੁਤ ਨਾਰਮਲ ਜਿਹੀ ਰੇਂਜ ਹੈ। ਪੰਦਰਾਂ ਸੌ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਆ, ਆਰਡਰ ਕਰਨ ਦਾ ਤਰੀਕਾ ਬਹੁਤ ਹੀ ਈਜ਼ੀ ਆ। ਤੁਸੀਂ ਸਾਡੇ WhatsApp ਤੇ ਸਕਰੀਨਸ਼ਾਟ ਲਓ, ਜਿਹੜਾ ਵੀ ਤੁਹਾਨੂੰ ਆਰਟੀਕਲ ਪਸੰਦ ਆਉਂਦਾ ਆ, ਸਾਨੂੰ WhatsApp ਦੇ ਉੱਪਰ ਤੁਸੀਂ ਆਪਣਾ ਸਕਰੀਨਸ਼ਾਟ ਭੇਜੋ। ਦੋ ਤੋਂ ਤਿੰਨ ਦਿਨ ਦੇ ਅੰਦਰ ਤੁਹਾਨੂੰ ਪਾਰਸਲ ਮਿਲ ਜਾਏਗਾ। ਸ਼ਿਪਿੰਗ ਇਸ ਦੀ ਜੋ ਸ਼ਿਪਿੰਗ ਪ੍ਰਾਈਸ ਹੈ ਜੀ, ਬਹੁਤ ਹੀ ਘੱਟ ਹੈ, ਸੌ ਡੇਢ ਸੌ, ਇਸ ਤੋਂ ਜ਼ਿਆਦਾ ਨਹੀਂ ਸ਼ਿਪਿੰਗ ਪ੍ਰਾਈਸ। ਜੇ ਤੁਸੀਂ ਇਹ ਸੂਟ ਇੰਡੀਆ ਦੇ ਵਿੱਚ ਹੀ ਕਿਸੇ ਇੰਡੀਆ ਵਿੱਚ ਕਿਸੇ ਵੀ ਹਿੱਸੇ ਤੋਂ ਤੁਸੀਂ ਮੰਗਵਾਉਣਾ ਹੈ ਤੇ ਇਸ ਦੀ ਸ਼ਿਪਿੰਗ ਸੌ ਡੇਢ ਸੌ ਹੀ ਹੋਏਗੀ। ਅਦਰਵਾਈਜ਼ ਜੇ ਤੁਸੀਂ ਇਸ ਨੂੰ ਆਊਟ ਆਫ ਕੰਟਰੀ ਆਰਡਰ ਕਰਦੇ ਹੋ ਤੇ ਉਸਦੀ ਸ਼ਿਪਿੰਗ ਚਾਰਜਸ ਅਲੱਗ ਤੋਂ ਹੋਣਗੇ। ਬਹੁਤ ਸੋਹਣਾ ਲੈਮਨ ਕਲਰ ਹੈ ਜੀ। ਬਾਟਮ ਦਾ ਕੱਪੜਾ ਇਹ ਤਿੰਨ ਮੀਟਰ ਤੋਂ ਥੋੜ੍ਹਾ ਘੱਟ ਹੁੰਦਾ ਹੈ, ਕਿਉਂਕਿ ਜੋ ਤਿੰਨ ਮੀਟਰ ਤੋਂ ਘੱਟ ਹੈ ਆਪਾਂ ਉਸਨੂੰ ਘੱਟ ਹੀ ਦੱਸਾਂਗੇ। ਇਸ ਤਰ੍ਹਾਂ ਨਹੀਂ ਹੈ ਕਿ ਘੱਟ ਕੱਪੜਾ ਹੋਵੇ ਆਪਾਂ ਤਿੰਨ ਮੀਟਰ ਕਹਿ ਦਈਏ। ਵਰਕ ਚੈੱਕ ਕਰੋ, ਵਰਕ ਬਹੁਤ ਸੋਹਣਾ ਹੋਇਆ। ਕਲਰ ਸਾਰੇ ਬਹੁਤ ਪਿਆਰੇ ਆਏ ਆ। ਨੈਕਸਟ ਕਲਰ ਹੈ ਜੀ ਫਰੋਜ਼ੀ ਕਲਰ, ਬਹੁਤ ਸੋਹਣਾ ਫਰੋਜ਼ੀ ਕਲਰ ਹੈ ਜੀ। ਦੁਪੱਟਾ ਬਹੁਤ ਸੋਹਣਾ ਬਣਿਆ ਜੀ ਕੱਟ ਵਰਕ ਦੇ ਨਾਲ, ਔਰ ਦੁਪੱਟਾ ਪੂਰਾ ਢਾਈ ਮੀਟਰ ਦਾ ਹੋਏਗਾ। ਇਹ ਨੈਕਸਟ ਆਰਟੀਕਲ ਜੀ ਆਪਣੇ ਕੋਲ ਪਿਓਰ cotton ਤੇ ਆਏਗਾ। ਬਹੁਤ ਸੋਹਣਾ ਫੈਬਰਿਕ ਹੈ ਜੀ। ਚੈੱਕ ਕਰਾਉਂਦੇ ਆ ਤੁਹਾਨੂੰ ਸਾਰੇ ਸੂਟ ਖੋਲ ਕੇ। ਇਸ ਦੇ ਨੈਕ ਦਾ ਵਰਕ ਚੈੱਕ ਕਰੋ ਜੀ। ਨੈਕ ਤੇ ਇਸ ਤੇ ਬਹੁਤ ਸੋਹਣਾ ਵਰਕ ਹੋਇਆ ਹੈ, ਬਹੁਤ ਸੋਹਣੀ ਨੈਕ ਬਣੀ ਹੈ, ਡਿਜ਼ਾਈਨਰ ਨੈਕ ਬਣੀ ਹੈ ਇਸ ਦੀ। ਪਿਓਰ cotton ਦਾ ਸੂਟ ਹੈ ਜੀ। ਇਹ ਇਸ ਦੀ ਸ਼ਰਟ ਹੈ ਜੀ, ਸੈਮੀ ਸਟਿਚ ਸ਼ਰਟ ਆਏਗੀ ਜੀ ਇਸ ਦੀ। ਘੇਰੇ ਤੇ ਵਰਕ ਚੈੱਕ ਕਰੋ ਔਰ ਪ੍ਰਿੰਟ ਚੈੱਕ ਕਰੋ, ਪ੍ਰਿੰਟ ਬਹੁਤ ਸੋਹਣਾ ਬਣਿਆ ਜੀ। ਔਰ ਇਸ ਦੀ ਬਾਜੂ ਤੇ ਵਰਕ ਆਏਗਾ। ਇਸ ਦੇ ਨਾਲ ਇਸ ਦੀ ਇਹ ਆਫ ਵਾਈਟ ਕਲਰ the bottom ਰਹੇਗੀ ਜੀ। ਔਰ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਦੁਪੱਟੇ ਦੇ ਦੋਨੋਂ ਸਾਈਡ ਵਰਕ ਹੋਇਆ ਹੈ। ਚੈੱਕ ਕਰੋ ਦੁਪੱਟੇ ਦਾ ਵਰਕ ਔਰ ਦੁਪੱਟੇ ਦਾ ਪ੍ਰਿੰਟ। ਇਸ ਦਾ ਪ੍ਰਾਈਸ ਰਹੇਗਾ ਜੀ ਪੰਦਰਾਂ ਸੌ। ਨੈਕਸਟ ਆਰਟੀਕਲ ਆਏਗਾ ਜੀ, ਬਹੁਤ ਸੋਹਣਾ ਪ੍ਰਿੰਟਡ ਸੂਟ ਹੈ ਜੀ। ਨੈਕ ਦਾ ਵਰਕ ਚੈੱਕ ਕਰੋ, ਬਹੁਤ ਸੋਹਣਾ ਲੈਸ ਦਾ ਵਰਕ ਹੋਇਆ ਜੀ।
ਇਸ ਦੀ ਬਾਟਮ ਆਏਗੀ ਜੀ ਵਾਈਟ ਕਲਰ ਦੀ ਔਰ ਇਹ ਇਸ ਦਾ cotton ਦਾ ਦੁਪੱਟਾ ਆਏਗਾ। ਦੁਪੱਟੇ ਦੇ ਉੱਪਰ ਇਹ ਪੈਚਿਸ ਲੱਗੇ ਆ ਸ਼ਰਟ ਦੇ ਨਾਲ ਦੇ, ਬਹੁਤ ਸੋਹਣਾ ਦੁਪੱਟੇ ਤੇ ਵਰਕ ਹੋਇਆ ਹੈ। ਸਾਈਡ ਦੇ ਇਸ ਤੇ ਇਹ ਲੈਸ ਲੱਗੀ ਹੋਈ ਹੈ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਹੀ ਹੈ, ਆਰਡਰ ਬੁੱਕ ਕਰਨ ਦੇ ਲਈ ਤੁਸੀਂ ਸਾਨੂੰ ਸਾਡਾ ਨੰਬਰ ਆ ਰਿਹਾ ਹੈ ਜੀ, ਉਸ ਦੇ ਉੱਪਰ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਇਸ ਦੇ ਵਿੱਚ ਨੈਕਸਟ ਆਰਟੀਕਲ ਰਹੇਗਾ ਜੀ, ਬਹੁਤ ਸੋਹਣਾ ਕਲੀਆਂ ਵਾਲਾ, ਬਹੁਤ ਸੋਹਣਾ ਵਰਕ ਹੋਇਆ ਹੈ, ਪ੍ਰਿੰਟ ਬਹੁਤ ਸੋਹਣਾ ਹੈ। ਇਸ ਦੀ ਬਾਟਮ ਔਰ ਇਸ ਦਾ ਦੁਪੱਟਾ। ਪ੍ਰਾਈਸ ਇਹਨਾਂ ਦੇ ਸੇਮ ਰਹਿਣਗੇ ਜੀ ਪੰਦਰਾਂ ਸੌ। ਦੁਪੱਟੇ ਦੇ ਉੱਤੇ ਬਹੁਤ ਸੋਹਣਾ ਪੈਚਿਸ ਦਾ ਕੰਮ ਹੋਇਆ। ਤੇ ਜਿਹੜਾ ਆਪਾਂ ਤੁਹਾਨੂੰ ਹੁਣ ਨੈਕਸਟ ਦਿਖਾਉਣ ਜਾ ਰਹੇ, ਇਹ ਵੀ ਪਿਓਰ cotton ਦਾ ਹੈ ਜੀ, ਪ੍ਰਿੰਟਡ ਸੂਟ ਹੈ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਹੋਇਆ। ਇਸ ਦਾ ਪ੍ਰਾਈਸ ਅੱਠ ਸੌ। ਇਹ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ। ਤੁਸੀਂ ਇਹਨੂੰ ਡੇਲੀ ਵੀ ਵੇਅਰ ਕਰ ਸਕਦੇ ਹੋ ਔਰ ਜੇ ਤੁਸੀਂ ਆਫਿਸ ਜਾਂਦੇ ਹੋ, ਕੋਈ ਜੌਬ ਕਰਦੇ ਹੋ, ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਇਸ ਦਾ ਪ੍ਰਿੰਟਡ ਹੈ। ਇਸ ਦੇ ਨਾਲ ਇਸ ਦੀ ਬਲੈਕ ਕਲਰ ਦੀ ਬਾਟਮ ਆਏਗੀ ਔਰ ਕੋਟਾ ਚੈੱਕ ਦਾ ਇਸ ਦੇ ਨਾਲ ਦੁਪੱਟਾ ਆਏਗਾ, ਡਿਜੀਟਲ ਪ੍ਰਿੰਟ ਕੋਟਾ ਚੈੱਕ ਦਾ। ਚੈੱਕ ਕਰੋ ਜੀ, ਇਹ ਕੋਟਾ ਚੈੱਕ ਦਾ ਦੁਪੱਟਾ ਹੈ ਜੀ। ਇਸ ਦੇ ਵਿੱਚ ਆਪਣੇ ਕੋਲ ਚਾਰ ਆਰਟੀਕਲ ਨੇ, ਅਲੱਗ-ਅਲੱਗ ਪ੍ਰਿੰਟ ਆਏਗਾ ਸਭ ਦਾ। ਇਹ ਨੈਕਸਟ ਪ੍ਰਿੰਟ ਤੁਸੀਂ ਇਸ ਦਾ ਚੈੱਕ ਕਰ ਸਕਦੇ ਹੋ। ਸੇਮ ਇਸੇ ਤਰ੍ਹਾਂ ਇਸ ਦੀ ਬਲੈਕ ਬਾਟਮ ਆਏਗੀ, ਦੁਪੱਟਾ ਆਏਗਾ ਚੈੱਕ ਦਾ। ਇਹਨਾਂ ਦੇ ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਆ ਜੀ। ਡੇਲੀ ਵੇਅਰ ਦੇ ਲਈ ਇਹ ਸੂਟ ਪਰਫੈਕਟ ਨੇ। ਅੱਠ ਸੌ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਣਗੇ। ਨੈਕਸਟ ਪ੍ਰਿੰਟ ਇਸ ਦਾ ਆਏਗਾ ਜੀ ਇਸ ਤਰ੍ਹਾਂ ਛੋਟੇ ਛੋਟੇ ਚੈੱਕ ਦੇ ਵਿੱਚ। ਨੈਕਸਟ ਪ੍ਰਿੰਟ ਪਿਓਰ cotton ਦੇ ਉੱਪਰ ਬਣਿਆ ਹੋਇਆ ਜੀ। ਸਭ ਤੋਂ ਵਧੀਆ ਇਹਨਾਂ ਦੇ ਦੁਪੱਟੇ ਬਣੇ ਹੋਏ ਆ। ਦੁਪੱਟੇ ਡਿਜੀਟਲ ਪ੍ਰਿੰਟ ਬਣੇ ਹੋਏ ਆ, ਸਭ ਦਾ ਅਲੱਗ-ਅਲੱਗ ਪ੍ਰਿੰਟ ਹੈ ਜੀ। ਇਹ ਨੈਕਸਟ ਆਏਗਾ ਜੀ, ਬਹੁਤ ਜ਼ਿਆਦਾ ਛੋਟੇ ਚੈੱਕ ਦੇ ਵਿੱਚ।
ਇਸ ਦਾ ਦੁਪੱਟਾ ਵੀ ਇਸ ਤਰ੍ਹਾਂ ਹੀ ਆਏਗਾ, ਕੋਟਾ ਚੈੱਕ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਆਏਗਾ। ਦੁਪੱਟਾ ਚੈੱਕ ਕਰੋ। ਨੈਕਸਟ ਆਰਟੀਕਲ ਜੀ ਆਪਣੇ ਕੋਲ ਬਹੁਤ ਸੋਹਣਾ ਇਹ ਚਾਕਲੇਟ ਫੈਬਰਿਕ ਦੇ ਉੱਪਰ ਆਇਆ ਹੈ ਜੀ। ਬਹੁਤ ਸੋਹਣਾ ਥ੍ਰੈਡ ਵਰਕ ਹੋਇਆ। ਆਪਾਂ ਤੁਹਾਨੂੰ ਸਾਰੇ ਕਲਰ ਦੇ ਓਪਨ ਕਰਕੇ ਦਿਖਾਵਾਂਗੇ। ਚੈੱਕ ਕਰੋ ਜੀ, ਮਾਡਲ ਵਾਲਾ ਸੂਟ ਬਣੇਗਾ, ਬਿਲਕੁਲ ਇਸ ਤਰ੍ਹਾਂ ਦਾ ਬਣ ਕੇ ਸੂਟ ਤਿਆਰ ਹੋਏਗਾ। ਇਹ ਦੇਖੋ ਜੀ, ਇਸ ਦਾ ਫਸਟ ਕਲਰ। ਨੈਕ ਦਾ ਵਰਕ ਚੈੱਕ ਕਰੋ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ, ਵੀ ਨੈਕ ਆਏਗਾ। ਆਲ ਓਵਰ ਪੰਜ ਮੀਟਰ ਸੂਟ ਮਿਲੇਗਾ ਜੀ ਇਹ। ਘੇਰੇ ਦਾ ਵਰਕ ਚੈੱਕ ਕਰੋ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੈ, ਬਿਲਕੁਲ ਡੀਸੈਂਟ ਜਿਹੀ ਲੁੱਕ ਆਉਂਦੀ ਹੈ ਜੀ। ਇਹ ਇਸ ਦੀ ਬਾਟਮ ਤੇ ਵਰਕ ਹੈ ਜੀ, ਬਾਟਮ ਦਾ ਵਰਕ ਚੈੱਕ ਕਰੋ। ਦੁਪੱਟੇ ਇਹਨਾਂ ਦੇ ਬਹੁਤ ਹੀ ਸੋਹਣੇ ਮਸਲੀਨ cotton ਦੇ ਆ ਜੀ। ਦੁਪੱਟੇ ਦੀ ਲੈਂਥ ਚੈੱਕ ਕਰੋ। ਦੁਪੱਟੇ ਦੇ ਫੋਰ ਸਾਈਡ ਬਲੈਕ ਲੈਸ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਮਾਊਸ ਕਲਰ ਹੈ ਔਰ ਰੇਂਜ ਇਹਨਾਂ ਦੀ ਬਹੁਤ ਹੀ ਨਾਰਮਲ ਜਿਹੀ ਹੈ ਜੀ, ਅਠਾਰਾਂ ਸੌ ਦੇ ਵਿੱਚ ਇਹ ਸੂਟ ਮਿਲ ਜਾਏਗਾ। ਇਹ ਆਪਣੇ ਕੋਲ ਨੈਕਸਟ ਕਲਰ ਹੈ ਜੀ, ਡਾਰਕ ਗ੍ਰੇ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਵਰਕ ਚੈੱਕ ਕਰੋ, ਘੇਰੇ ਦਾ ਵਰਕ ਔਰ ਫੈਬਰਿਕ ਬਹੁਤ ਵਧੀਆ ਹੈ ਜੀ। ਔਰ ਇਹ ਬਾਟਮ ਵਰਕ, ਦੁਪੱਟੇ ਇਸ ਦੇ ਮਸਲੀਨ cotton ਦੇ ਔਰ ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਮਿਲੂਗੇ, ਪੂਰੇ ਢਾਈ ਮੀਟਰ, ਚੈੱਕ ਕਰ ਸਕਦੇ ਹੋ। ਆਰਡਰ ਕਰਨ ਦਾ ਤਰੀਕਾ ਬਹੁਤ ਹੀ ਆਸਾਨ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਸੈਂਡ ਕਰਨਾ ਹੈ ਆਪਣਾ ਆਰਡਰ ਬੁੱਕ ਕਰਾਉਣ ਦੇ ਲਈ। ਔਰ ਜਿਨ੍ਹਾਂ ਨੇ ਹਾਲੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਆਪਣੇ ਕੋਲ cotton ਦੇ ਫੈਬਰਿਕ ਬਹੁਤ ਜ਼ਿਆਦਾ ਆ ਚੁੱਕਿਆ ਜੀ। ਥਾਨ ਵਾਲੇ ਸੂਟ, ਜੋ ਡੇਲੀ ਵੇਅਰ ਦੇ ਸੂਟ ਹੁੰਦੇ ਆ, ਉਸ ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਇਹ ਇਸ ਦਾ ਦੁਪੱਟਾ ਹੈ ਜੀ ਮਸਲੀਨ ਦਾ, ਕਲਰ ਬਹੁਤ ਪਿਆਰੇ ਆ ਜੀ, ਬਲੂ ਜਿਹੀ ਸ਼ੇਡ ਆ। ਇਸ ਦਾ ਫੋਰਥ ਕਲਰ ਹੈ ਜੀ, ਵੀ ਨੈਕ ਬਹੁਤ ਸੋਹਣਾ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਵਿੱਚ, ਫੈਬਰਿਕ ਬਹੁਤ ਪਿਆਰਾ ਹੈ ਜੀ। ਵਿਦਆਊਟ ਲਾਈਨਿੰਗ ਵੀ ਬਣ ਸਕਦਾ ਹੈ, ਜੇ ਤੁਸੀਂ ਲਾਈਨਿੰਗ ਲਗਵਾਉਣੀ ਚਾਹੁੰਦੇ ਹੋ ਤਾਂ ਲਾਈਨਿੰਗ ਲਗਵਾ ਸਕਦੇ ਹੋ, ਬਟ ਵਿਦਆਊਟ ਲਾਈਨਿੰਗ ਵੀ ਇਹ ਬਣ ਸਕਦਾ ਹੈ। ਚੈੱਕ ਕਰੋ ਜੀ ਬਾਟਮ ਵਰਕ, ਬਹੁਤ ਹੀ ਜ਼ਿਆਦਾ ਸੋਹਣੀ embroidery ਹੋਈ ਹੈ। ਦੁਪੱਟਾ ਚੈੱਕ ਕਰੋ ਜੀ, ਡਸਟੀ ਰੋਜ਼ ਜਿਹੀ ਇਸ ਦੀ ਕਲਰ ਦੀ ਟੋਨ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਦਿਖਾਏ, ਸਾਰੇ cotton ਦੇ ਸੂਟ ਸੀ ਔਰ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ cotton ਦੇ ਥਾਨ ਵਾਲੇ ਸੂਟ ਦਿਖਾਵਾਂਗੇ। ਤੇ ਜਿਨ੍ਹਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। Thank you.